ਸਾਡੇ ਕੋਲੇ 60 ਬਿੱਡਾਂ ਦੀ ਕਪੈਸਿਟੀ ਆ ਇੱਥੇ 72 73 ਬੈੱਡ ਲੱਗੇ ਹੋਏ ਆ ਉੱਪਰ ਤੋਂ ਥੱਲੇ ਤੱਕ ਸਾਰੇ ਸੋਣਾ ਜਿਹਾ ਛੋਟਾ ਜਿਹਾ ਹਸਪੀਟਲ ਅਸੀਂ ਬਣਾ ਸਕੀਏ ਹੋਰ ਆਉਣ ਵਾਲੇ ਸਮੇਂ 'ਚ ਸਾਡੀ ਕੋਸ਼ਿਸ਼ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਗੁਣਕਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਹਸਪਤਾਲ ਦੇ ਵਿੱਚ ਜਿਵੇਂ ਤੁਸੀਂ ਦੇਖਦੇ ਹੋ ਸਾਰੇ ਬੈੱਡ ਜਿਹੜੇ ਮਰੀਜ਼ਾਂ ਨਾਲ ਭਰੇ ਪਏ ਆ ਬਚਾਲਣਾ ਹੈ ਜਿਹੜਾ ਏਰੀਆ ਵਾ ਇਹ ਡਾਕਟਰਾਂ ਨੇ ਬਿੱਡਾਂ ਨਾਲ ਭਰਨ ਦੀ ਜਰੂਰਤ ਪਈ ਕਿਉਂਕਿ ਪੇਸ਼ੈਂਟ ਜ਼ਿਆਦਾ ਹੋ ਗਏ ਸੀਗੇ ਡਾਕਟਰਾਂ ਨੇ ਖਾਲੀ ਜਗ੍ਹਾ ਰੱਖੀ ਹੋਈ ਸੀ ਵੀ ਤਾਂ ਜੋ ਥੋੜਾ ਖੁੱਲਾ ਡੁੱਲਾ ਮਾਹੌਲ ਮਿਲ ਸਕੇ ਹਸਪੀਟਲ ਦੇ ਵਿੱਚ ਪਰ ਜਗ੍ਹਾ ਦੀ ਘਾਟ ਹੋਣ ਕਰਕੇ ਤੇ ਵਿਚਾਰੇ ਵੀ ਸਾਨੂੰ ਇਹ ਲਾਈਨ ਲਾਉਣੀ ਪੈਂਦੀ ਹੈ ਬਿੱਡਾਂ ਦੀ ਔਰ ਸਾਡੇ ਕੋਲੇ 60 ਬਿੱਡਾਂ ਦੀ ਕੈਪੈਸਿਟੀ ਆ ਇੱਥੇ 72 73 ਬੈੱਡ ਲੱਗੇ ਹੋਏ ਆ ਉੱਪਰ ਤੋਂ ਥੱਲੇ ਤੱਕ ਸਾਰੇ ਸਾਰੇ ਬੈਡੀ ਫੁੱਲ ਆ ਕਿਉਂਕਿ ਕ੍ਰਿਟੀਕਲ ਪੇਸ਼ੈਂਟ ਜ਼ਿਆਦਾ ਆਉਂਦੇ ਆ ਮਰੀਜ਼ ਲੰਬੀਆਂ ਬਿਮਾਰੀਆਂ ਵਾਲੇ ਜ਼ਿਆਦਾ ਆਉਂਦੇ ਜਿਨ੍ਹਾਂ ਦੀ ਵੱਲੋਂ ਪ੍ਰੋਬਲਮ ਇਦਾਂ ਦੀ ਆ ਵੀ ਮਤਲਬ ਮਹੀਨਾ ਮਹੀਨਾ ਦੋ ਦੋ ਮਹੀਨੇ ਜਿਵੇਂ ਹੁਣ ਸਾਹਮਣੇ ਉਹ ਵੀਰਾ ਪਿਆ ਉਹਦੇ ਚੈਸਟ ਦਾ ਕੈਂਸਰ ਆ ਉਹਦੇ ਛਾਤੀ ਦੇ ਵਿੱਚ ਫੋੜਾ ਵਾ ਰਜਿਦਾ ਵਾ ਤੇ ਉਹਨੂੰ ਹਰ ਰੋਜ਼ ਡਰੈਸਿੰਗ ਦੀ ਲੋੜ ਆ ਹਰ ਰੋਜ਼ ਉਹਨੂੰ ਡਾਕਟਰੀ ਕੇਅਰ ਦੀ ਲੋੜ ਆ ਤੇ ਇਦਾਂ ਹੀ ਅਲੱਗ-ਅਲੱਗ ਜਿਵੇਂ ਬੱਚਾ ਇਹਦੇ ਵੀ ਹੱਥ ਦੇ ਵਿੱਚ ਜਾਗਮ ਸੀ ਇਦਾਂ ਹੀ ਉਹ ਪਿੱਛੇ ਵੀਰਪਿਆ ਵਾ ਕਿਸੇ ਦਾ ਚੂਹਾ ਟੁੱਟਿਆ ਹੋਇਆ ਵਾ ਕੋਈ ਲੱਤ 'ਚ ਕੀੜੇ ਪਏ ਹੋ ਸੀ ਕਿਸੇ ਦੇ ਕੋਈ ਦਰੰਗ ਦਾ ਸ਼ਿਕਾਰ ਆ ਜਿਵੇਂ ਬਾਈ ਇਹਦਾ ਲੀਵਰ ਖਰਾਬ ਆ ਬਿਲਕੁਲ ਹੀ ਪੇਟ ਫੁੱਲਿਆ ਹੋਇਆ ਪਾਣੀ ਭਰ ਜਾਂਦਾ ਪੇਟ ਦੇ ਵਿੱਚ ਜੇ ਤੋ ਠੀਕ ਕਰਕੇ ਉਧਰ ਭੇਜਦੇ ਵੀ ਆ ਦੁਬਾਰਾ ਫੇਰ ਵਾਪਸ ਮਤਲਬ ਫੇਰ ਹਸਪੀਟਲ 'ਚ ਲਿਆਉਨੇ ਆ ਤਾਂ ਇਸ ਤਰ੍ਹਾਂ ਦੇ ਪੇਸ਼ੈਂਟ ਨੇ ਜਿਨ੍ਹਾਂ ਦੀਆਂ ਸਮੱਸਿਆਵਾਂ ਜ਼ਿਆਦਾ ਪ੍ਰੋਬਲਮਾਂ ਲੰਬੀਆਂ ਵਾਂ ਜਿੰਨਾਂ ਦੀ ਤਾਂ ਵਾਹਿਗੁਰੂ ਕਿਰਪਾ ਕਰਨ ਸੱਚੇ ਪਾਤਸ਼ਾਹ ਸੁਣਾ ਜਾਂ ਛੋਟਾ ਜਿਹਾ ਹਸਪੀਟਲ ਅਸੀਂ ਬਣਾ ਸਕੀਏ ਹੋਰ ਆਉਣ ਵਾਲੇ ਸਮੇਂ ਸਾਡੀ ਕੋਸ਼ਿਸ਼ ਆ ਪਹਿਲਾਂ ਬੀਬੀਆਂ ਵਾਸਤੇ ਬਿਲਡਿੰਗ ਬਣਾਉਣੀ ਆ ਉਸ ਤੋਂ ਬਾਅਦ ਹਸਪੀਟਲ ਦੀ ਬਿਲਡਿੰਗ ਬਣਾਉਣੀ ਤੁਸੀਂ ਸਾਰੇ ਸਹਿਯੋਗ ਦਿਓ ਸੀਮਿੰਟ ਦੀ ਸਰੀਏ ਦੀ ਰੇਤੇ ਦੀ ਬਜਰੀ ਦੀ ਲੋੜ ਆ ਜਰੂਰ ਪਹੁੰਚਦਾ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ